ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ khehra dairy farm tarn taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਸੋਹਣ ਸਿੰਘ ਆ, ਜਿਨ੍ਹਾਂ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਜਿਹੜੀ ਵੀਡੀਓ ਅਪਲੋਡ ਕਰਨ ਲੱਗੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਮੱਝਾਂ ਦਿਖਾਵਾਂਗੇ। ਜਿਹੜੀ ਇੱਕ ਮੱਝ ਦੋਸਤੋ ਸਕਰੀਨ ਤੇ ਸਾਹਮਣੇ ਦੇਖ ਰਹੇ ਜੇ, ਗੱਭਣ ਹੈ, ਤੇ ਇਹਦੇ ਜਿਹੜੀ ਬੈਕ ਸਾਈਡ ਤੇ ਮੱਝ ਦੋਸਤੋ ਖਲੋਤੀ ਹੈ, ਇਹ ਤਾਜੀ ਸੂਈ ਹੈ। ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਬਣਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ, ਤੁਸੀਂ ਦੋਸਤੋ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਦਿਓ ਤੇ ਬੈਲ ਬਟਨ ਨੂੰ ਆਲ ਤੇ ਕਰ ਦਿਓ ਸਿਲੈਕਟ। ਵੀਡੀਓ ਨੂੰ ਦੋਸਤੋ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਆਓ ਕਰੀਏ ਭਾਜੀ ਹੋਰਾਂ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਸਾਰੀ ਪੁੱਛਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਖਹਿਰਾ ਸਾਹਿਬ, ਸਤਿ ਸ਼੍ਰੀ ਅਕਾਲ। ਤੁਹਾਡੇ ਪਿੰਡ ਆਉਣ ਤੇ ਧੰਨਵਾਦ ਤੁਹਾਡਾ ਜੀ।
Thank you, thank you. ਹੋਰ ਸੁਣਾਓ ਜੀ, ਠੀਕ ਠਾਕ ਜੀ?
ਹਾਂ, ਠੀਕ ਠਾਕ, ਵਧੀਆ ਜੀ।
ਵਧੀਆ ਕੰਮ ਕਾਰ ਚੱਲੀ ਜਾਂਦਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਆਪਣਾ ਐਡਰੈਸ ਬੋਲ ਦਈਏ ਇੱਕ ਵਾਰੀ।
ਐਡਰੈਸ ਆਪਣਾ ਜੀ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ। ਫੋਨ ਨੰਬਰ ਤੇ ਨਾਮ ਵੀ ਦੱਸ ਦਈਏ ਆਪਣਾ।
ਫੋਨ ਨੰਬਰ ਆਪਣਾ 94649 38807।
ਹਾਂਜੀ। ਠੀਕ ਹੈ ਜੀ।
ਸੋਹਣ ਸਿੰਘ ਨਾਮ ਆਪਣਾ।
ਸੋਹਣ ਸਿੰਘ।
ਹਾਂਜੀ।
ਅੱਛਾ, ਆਪਾਂ ਨੂੰ ਵਪਾਰ ਕਰਦੇ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ?
ਆ ਨਹੀਂ ਜੀ, ਨਵਾਂ ਨਵਾਂ ਹੀ ਕੰਮ ਸ਼ੁਰੂ ਕੀਤਾ।
ਅਜੇ ਨਵਾਂ ਸ਼ੁਰੂ ਕੀਤਾ।
ਹਾਂ, 2 ਕੁ ਮਹੀਨੇ।
ਠੀਕ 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 ਹੈ।
ਹਾਂਜੀ।
ਤੇ ਜ਼ਿਆਦਾਤਰ ਆਪਾਂ ਗਾਵਾਂ ਲਿਆਉਂਦੇ ਕਿ ਮੱਝਾਂ ਲਿਆਉਂਦੇ?
ਨਹੀਂ, ਗਾਵਾਂ ਨਹੀਂ ਲਿਆਂਦੀਆਂ, ਮੱਝਾਂ ਹੀ।
ਮੱਝਾਂ ਤੋਂ ਕੰਮ ਸ਼ੁਰੂ ਕੀਤਾ।
ਮੱਝਾਂ ਤੋਂ ਕੰਮ ਸ਼ੁਰੂ।
ਠੀਕ ਹੈ ਜੀ। ਅੱਜ ਆਪਣੇ ਕੋਲ ਦੋ ਪਸ਼ੂ ਜਿਹੜੇ ਸੇਲ ਤੇ ਆ, ਜਿਹੜੀ ਇੱਕ ਮੱਝ ਇਹ ਗੱਭਣ ਆ ਤੇ ਇਹਦੇ ਨਾਲ ਜਿਹੜੀ ਮੱਝ ਖਲੋਤੀ ਬੈਕ ਸਾਈਡ ਇਹ ਸੂਈ ਹੈ ਜੀ।
ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਭਾਜੀ ਇਸ ਮੱਝ ਤੋਂ, ਜਿਹੜੀ ਗੱਭਣ ਮੱਝ ਹੈ, ਇਹਦੀ ਆਪਾਂ ਡਿਟੇਲ ਦੱਸੀਏ ਵੀਰਾਂ ਨੂੰ, ਕੀ ਡਿਟੇਲ ਹੈ, ਕਿੰਨਵਾਂ ਸੂਆ ਸੂਣੀ ਹੈ?
ਇਹ ਜੀ ਤੀਜਾ ਸੂਆ ਸੂਣੀ ਆ।
ਤੀਜਾ ਸੂਆ।
ਹਾਂ, ਪਿਛਲੀ ਵਾਰੀ 14 ਤੋਂ 15 ਲੀਟਰ ਦੁੱਧ ਦਿੱਤਾ ਨੇ।
ਠੀਕ ਹੈ ਜੀ।
ਤੇ ਐਰਕੀ ਹੁਣ ਗੱਭਣ ਤਿਆਰ ਖੜੀ, ਦਾ ਡੰਗ ਤੱਕ ਤਿਆਰ ਆ।
2-4 ਦਿਨ ਖੜਦੇ ਆ।
ਹਾਂ, ਐਰਕੀ ਉਮੀਦ ਕਰਦੇ ਆ ਵੀ ਚਲੋ 16 ਦੇ ਲਾਗੇ ਬੰਨੇ ਜਾਊ।
ਉਹ ਤਾਂ ਬਾਕੀ ਸੇਵਾ ਤੇ ਹੈ ਨਾ, ਜੇ ਕੋਈ ਹਾਂਜੀ ਹਾਂਜੀ।
ਹਾਂ, ਸੇਵਾ ਤੇ ਜੇ ਕੋਈ ਸੇਵਾ ਕਰੂਗਾ ਤਾਂ। ਪਰ ਇਸ ਵਾਰ ਬਹੁਤ ਰਾਜੀ ਆ, ਭਾਂਡਾ ਬਹੁਤ ਵਧੀਆ, ਥਣ ਚੱਡੇ ਦੀ ਸਾਫ।
ਠੀਕ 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 ਹੈ ਜੀ।
ਹਾਂਜੀ।
ਅੱਛਾ, ਤੇ ਇਹਦੇ ਸੂਆ ਕਿੰਨਾ, ਤੀਜਾ ਸੂਆ ਸੂਣੀ?
ਤੀਜਾ ਸੂਆ ਸੂਣਾ।
ਠੀਕ ਹੈ ਜੀ।
ਹਾਂਜੀ।
ਤੇ ਤੋਰ ਕੇ ਦਿਖਾਈਏ ਭਾਜੀ ਨੂੰ, ਖੋਲੀਏ ਇੱਕ ਵਾਰੀ।
ਹਾਂ, ਖੋਲੀ ਨਾ।
ਕੱਦ ਕਾਠ ਦੋਸਤੋ ਮੈਂਹ ਦਾ ਤੁਸੀਂ ਕਰ ਲਓ ਚੈੱਕ, ਥੋੜਾ ਜਿਹਾ ਸਿੰਗ ਖੁੱਲਾ, ਬਾਕੀ ਦੋਸਤੋ ਜਿਹੜਾ ਕੱਦ ਕਾਠ ਹੈ ਇਹਦਾ ਮੈਂਹ ਦਾ ਪੂਰਾ ਦੋਸਤੋ ਰਾਜੀ ਜੰਮੀ ਪਲੀ ਹੈ, ਪੂਰਾ ਫੁੱਲ ਹੈਵੀ ਬੋਡੀ weight ਹੈ ਦੋਸਤੋ, ਚੈੱਕ ਕਰੋ।
ਐ ਹੋ ਜਾ ਮਾਰੂ। ਐ
ਇਹ ਐ ਨੂੰ ਵੀਰ ਤੋਰ,
ਇੱਧਰ ਹੋ ਜਾ,
ਕਿਉਂਕਿ ਦੋਸਤੋ ਜਿਹੜੀ ਚੀਜ਼ ਦੇ ਵਿੱਚ ਗੁਣ ਆ ਉਹਦੇ ਵਿੱਚ ਨਾਲ ਥੋੜਾ ਬੜਾ ਔਗਣ ਜ਼ਰੂਰ ਆਉਣਾ। ਪਿੱਠ ਪੁੜੇ ਦੀ ਚੌੜਾਈ ਦੋਸਤੋ ਕਰ ਲਓ ਚੈੱਕ, ਸੂਣ ਦੇ ਬਿਲਕੁਲ ਜਿਹੜੀ ਨੇੜੇ ਆ, ਤੀਜਾ ਸੂਆ ਸੂਣੀ ਹੈ। ਤੋਰ ਤੇ ਥੋੜੀ ਲੰਮੀ ਤੋਰ ਦੇ ਥੋੜੀ ਥੋੜੀ ਜਿਹੀ ਲੈ ਜਾਓ ਅੱਗੇ।
ਲੰਮੀ ਤੋਰ ਦੇ, ਉਹ ਗਾਂਹ ਲੈ ਜਾ ਬੂਹੇ ਵੱਲ।
ਆਹ ਦੋਸਤੋ ਕਰ ਲਓ ਪਿੱਠ ਪੁੜੇ ਦੀ ਚੌੜਾਈ ਦੋਸਤੋ ਸੋਹਣੀ ਹੈ। ਲੈ ਲੈ ਆ ਵੀਰ ਮੋੜ।
ਬਾਕੀ ਦੋਸਤੋ ਚਲੋ ਸੋਹਣੀ ਆ, ਜੰਮੀ ਰਾਜੀ ਪਾਲੀ, ਜਿੰਨੀ ਵੀ ਵੀਰ ਨੇ ਸਾਂਭੀ ਆ ਪੂਰੇ ਸ਼ੌਂਕ ਨਾਲ ਸਾਂਭੀ ਆ, ਕਿਉਂਕਿ ਇਹੋ ਜਿਹੀਆਂ ਕਰਮਾਂ ਵਾਲੀਆਂ ਜਿਹੜੀਆਂ ਚੀਜ਼ਾਂ ਸਾਂਭਣੀਆਂ ਬੜੇ ਸ਼ੌਂਕ ਦੇ ਨਾਲ ਸਾਂਭਣੀਆਂ ਪੈਂਦੀਆਂ, ਤਾਂ ਹੀ ਜਾ ਕੇ ਐਡੀਆਂ ਤਿਆਰ ਹੁੰਦੀਆਂ।
ਟੈਂਕੀ ਬੰਦ ਕਰਕੇ ਆਪਣੀ ਟੈਂਕੀ ਥੱਲੋਂ।
14 ਕਿਲੋ ਦੁੱਧ ਭਾਜੀ ਉਹਨਾਂ ਦੇ ਕਹਿਣ ਮੁਤਾਬਕ ਇਹਨੇ ਪਹਿਲੇ ਸੂਏ ਚ ਵਾਇਆ ਵਾ। ਪਿੱਠ ਪੁੜੇ ਦੀ ਦੋਸਤੋ ਤੁਸੀਂ ਚੌੜਾਈ ਆਪ ਚੈੱਕ ਕਰ ਲਓ, ਬਰੀਕ ਚਮੜੀ, ਸਿੰਗਲ ਹੱਡੀ ਹੈ ਜੀ।
ਥਣ ਝੰਡਾ ਬਹੁਤ।
ਆਹ ਦੋਸਤੋ ਜੀ ਥਣਾਂ ਦੀ ਬੈਕ ਸਾਈਡ ਤੋਂ ਕੁਆਲਿਟੀ ਚੈੱਕ ਕਰ ਲਓ, ਚਾਰੇ ਥਣ ਦੋਸਤੋ ਕੋਈ ਫੋੜ ਛਾਂਗ ਨਹੀਂ ਨਾਲ। ਬਹਿਣੀ ਵਾਲੇ ਪਾਸੇ ਦੋਸਤੋ ਕੋਸ਼ਿਸ਼ ਕਰਦਾ ਤੁਹਾਨੂੰ ਮੈਂ ਦਿਖਾਉਣ ਦੀ। ਹਾਂਜੀ ਲਓ ਜੀ ਦੋਸਤੋ ਕਰੋ ਚੈੱਕ, ਥਣਾਂ 'ਚ ਦੁੱਧ ਦੋਸਤੋ ਪਾਇਆ ਵਾ, ਸੂਣ ਦੇ ਬਿਲਕੁਲ ਨੇੜੇ ਆ ਦੋਸਤੋ। ਦੋਵੇਂ ਅੱਖਾਂ ਦੀਆਂ ਬਲੈਕ, ਪੂਛ ਤੱਕ ਦੋਸਤੋ ਥੋੜੇ ਜਿਹੇ ਵਾਲ ਵਾਈਟ ਆ, ਬਾਕੀ ਦੋਸਤੋ ਪੂਰੀ ਜੈਡ ਬਲੈਕ ਹੀ ਹੈ ਜੀ ਸਾਰੀ। ਮੁੱਲ ਪੁੱਛਦੇ ਆ ਭਾਜੀ ਉਹਨਾਂ ਦਾ ਕੀ ਮੁੱਲ ਕਰਦੇ ਆ। ਹਾਂਜੀ ਭਾਜੀ, ਕੀ ਇਹਦਾ ਮੁੱਲ ਕਰਦੇ ਆ?
ਹਾਂਜੀ, ਮੁੱਲ ਭਾਜੀ ਭਾਵੇਂ 30 ਕਰ ਲਈਏ, ਪਰ ਆਪਾਂ 1,10,000 ਕਰਦੇ ਹਾਂ।
ਹਾਂਜੀ,
ਉਹ ਚੋਂ ਵੀ 1,05,000 ਦੀ ਦੇ ਦਾਂਗੇ ਆਪਾਂ, ਮਾਨਤਾਨ ਕਰ ਦਾਂਗੇ ਤਾਂ।
5 ਰੁਪਈਆ ਮਾਨਤਾ ਹੋਣਾ।
ਹਾਂ, 5,000 ਰੁਪਏ ਮਾਨਤਾਨ ਕਰ ਦਾਂਗੇ, ਇੱਕ ਪੰਜ ਦੀ ਦੇ ਦਾਂਗੇ।
ਠੀਕ ਹੈ ਜੀ। 1,10,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਤੇ 1,05,000 ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮੌਕੇ ਤੇ ਮਾਨਤਾਨ ਉਹਦਾ ਜ਼ਰੂਰ ਹੋਊਗਾ, ਕਿਉਂਕਿ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਫੋਨ ਦੋਸਤੋ ਜ਼ਰੂਰ ਕਰਿਆ ਕਰੋ ਤੇ ਵੀਡੀਓ ਐਂਡ ਤੱਕ ਦੋਸਤੋ ਜ਼ਰੂਰ ਦੇਖਿਆ ਕਰੋ। ਇਹ ਤੋਂ ਅੱਗੇ ਜਿਹੜੀ ਦੋਸਤੋ ਇਹ ਦੂਜੇ ਨੰਬਰ ਤੇ ਮੱਝ ਜਿਹੜੀ ਬੈਕ ਮੱਝ ਸੁੱਤੀ ਦੇ ਪਿੱਛੇ, ਇਹ ਦੋਸਤੋ ਮੱਝ ਜਿਹੜੀ ਤਾਜ਼ੀ ਸੂਈ ਹੈ, ਡਿਟੇਲ ਆਪਾਂ ਇਹਦੀ ਵੀ ਭਾਈ ਤੋਂ ਪੁੱਛਦੇ ਹਾਂ। ਇਹਨੂੰ ਭਾਜੀ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ 20 ਦਿਨ ਹੋ ਗਏ ਸੂਈ ਨੂੰ ਜੀ।
ਕਿੰਨਵਾਂ ਸੂਆ ਸੂਈ ਨੂੰ?
ਇਹ ਤੀਜਾ ਸੂਆ ਸੂਈ।
ਠੀਕ ਹੈ ਜੀ। ਅੱਛਾ, ਹੁਣ ਜਿਹੜਾ ਮੌਕੇ ਦਾ ਦੁੱਧ ਤਿਆਰ ਹੈ ਕਿੰਨਾ?
ਹਾਂ, ਮੌਕੇ ਦਾ ਦੁੱਧ ਤਿਆਰ 10 ਲੀਟਰ ਤਿਆਰ ਆ ਜੀ।
10 ਲੀਟਰ ਤਿਆਰ ਹੈ ਜੀ।
ਹਾਂਜੀ, 10 ਲੀਟਰ ਤਿਆਰ, ਪਰ 9.5 ਕਰਕੇ ਦੇਵਾਂਗੇ।
ਬੱਚਾ ਨਹੀਂ ਗਿਆ? ਠੀਕ ਹੈ ਜੀ।
ਹਾਂਜੀ, ਬੱਚਾ ਕੱਟਾ ਜੀ।
ਬੱਚਾ ਕੀ ਦਿੱਤਾ ਜੀ? ਕੱਟਾ ਦਿੱਤਾ ਜੀ।
ਹਾਂਜੀ, ਤੋਰੋ ਜੀ,
ਤੋਰੀਏ ਵੀਰ, ਕੱਢੀਏ ਬਾਹਰ ਨੂੰ। ਆਹ ਲਓ ਦੋਸਤੋ, ਕੱਦ ਕਾਠ ਇਹਦਾ ਮੈਂ ਦਾ ਵੀ ਚੈੱਕ ਕਰ ਲਓ। ਤੀਜਾ ਸੂਆ ਸੂਈ ਹੈ, 20 ਦਿਨ ਦਾ ਟਾਈਮ ਸੂਈ ਨੂੰ ਹੋ ਗਿਆ। 10 ਲੀਟਰ ਦੁੱਧ ਮੌਕੇ ਦਾ ਤਿਆਰ ਹੈ, ਪਰ ਵੀਰ ਕਹਿੰਦਾ ਵੀ ਆਪਾਂ 9 9.5 ਦੀ ਗਰੰਟੀ ਵੀ ਜਿਹੜੀ ਦੇ ਸਕਦੇ ਹਾਂ। ਕੋਈ ਵੀਰ ਆਵੇ ਆਪਣੀ ਤਸੱਲੀ ਦੋਸਤੋ ਜ਼ਰੂਰ ਕਰੇ, ਪਸ਼ੂ ਸੋਇਆ ਹੋਵੇ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ।
ਪਰਾਂ ਜਾ ਬੇਟਾ।
ਹਾਂ ਦੋਸਤੋ ਦਾ ਆਰਡਰ ਕਰ ਲਓ ਚੈੱਕ ਤੁਸੀਂ, ਪਿੱਠ ਪੁੜੇ ਦੀ ਚੌੜਾਈ ਦੋਸਤੋ ਚੈੱਕ ਕਰ ਲਓ, ਕੱਦ ਕਾਠ ਦੋਸਤੋ ਮੈਂ ਦਾ ਪੂਰਾ ਪੂਰੀ ਦੋਸਤੋ ਉੱਚੀ ਲੰਮੀ ਸੋਹਣੀ ਸੁਨੱਖੀ ਆ। ਅੱਛਾ, ਇਹਨਾਂ ਦੋਵਾਂ ਬੱਚਿਆਂ ਚੋਂ ਬੱਚਾ ਤਾਂ ਕਿਹੜਾ ਭਾਜੀ?
ਹਾਂਜੀ, ਆਹ ਅੱਗੇ ਕੱਟਾ ਜੀ।
ਆ ਪਰਲਾ ਕੱਟਾ ਦੋਸਤੋ, ਆਹ ਦਾ ਬੱਚਾ ਜੇ ਕੱਟਾ ਦਿੱਤਾ ਨੇ।
ਹਾਂਜੀ, ਪਰਲਾ।
ਲੈ ਜਾ ਵੀਰ ਬੰਦੇ,
ਸਹੀ ਨਾ, ਸਹੀ ਨਾ, ਸਹੀ ਸਹੀ ਨਾ, ਸਹੀ ਸਹੀ।
ਡਰਦੀ ਆ ਦੋਸਤੋ ਥੋੜਾ ਜਿਹਾ ਸਾਡੇ ਕੋਲ,
ਥੋੜਾ ਡਰਦੀ, ਟਾਈਟ ਚੱਡੇ ਦੀ ਆ।
ਕਿਉਂਕਿ ਓਪਰੇ ਬੰਦੇ ਤੋਂ ਕਈ ਵਾਰ ਪਸ਼ੂ ਵੈਸੇ ਡਰਦਾ। ਦੋਸਤੋ ਨਿੱਗਰ ਹਵਾਨਾ ਪੂਰਾ ਠੋਸ ਤਿਆਰ ਕੀਤਾ ਨੇ। ਵਿਖਾਵਾ ਦੋਸਤੋ 10 ਕਿਲੋ ਵਾਲਾ ਵੀ ਕਰਦੀ ਆ, ਪਰ 9 ਕਿਲੋ 9.5 ਕਿਲੋ ਭਾਜੀ ਨਹੀਂ ਕਹਿੰਦੇ ਹੁਣ ਜਿਹੜਾ ਮੌਕੇ ਤੇ ਆਪਾਂ ਕਹਿ ਦਾਂਗੇ।
ਚਾਹ ਕਹਿ ਕੇ ਦੋ ਕੱਪ, ਨਾਲੇ ਪਾਣੀ ਲੈ, ਪਾਣੀ ਕਹਿ ਕੇ ਨਾਲ ਚਾਹ ਕਹਿ।
ਆਹ ਦੀ ਥਣਾਂ ਦੀ ਕਰ ਲਓ ਕੁਆਲਿਟੀ ਚੈੱਕ। ਅਜੇ ਦੋਸਤੋ ਚਵਾਈ ਹੋਣ ਲਈ ਬਾਕੀ ਹੈ। ਇਹ ਵੀ ਦੋਸਤੋ ਸਿੰਗਲ ਹੱਡੀ, ਬਰੀਕ ਚਮੜੀ, ਫੇਸ ਕੁਆਲਿਟੀ ਇਹਦੀ ਚੈੱਕ ਕਰ ਲਓ ਦੋਸਤੋ, ਗੋਲ ਸਿੰਗ ਆ।
ਹਾਂਜੀ,
ਤੇ ਮੁੱਲ ਆਪਾਂ ਪੁੱਛਦੇ ਹਾਂ ਭਾਜੀ ਨੂੰ ਇਹਦਾ ਮੁੱਲ ਕੀ ਕਰਦੇ। ਹਾਂਜੀ ਭਾਜੀ, ਇਹਦਾ ਕੀ ਮੁੱਲ ਕਰਦੇ?
ਇਹਦਾ ਮੁੱਲ ਸਰ ਕਰਦੇ ਆਪਾਂ 80,000 ਰੁਪਈਆ, ਪਰ 5,000 ਵਿੱਚ ਮਾਨਤਾਨ ਕਰ ਦਾਂਗੇ, 75,000 ਦੇ ਦਾਂਗੇ।
ਹਾਂਜੀ, 75,000। ਠੀਕ ਹੈ ਜੀ।
ਹਾਂਜੀ,
80,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਤੇ 75,000 ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮੌਕੇ ਤੇ ਉਹਦਾ ਮਾਣ ਤਾਣ ਜ਼ਰੂਰ ਹੋਊਗਾ।
ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਪਹਿਲਾਂ ਤੁਹਾਨੂੰ ਦੱਸਤਾ ਵੀ ਵੀਡੀਓ ਵਾਲੇ ਮੁੱਲ ਫਿਕਸ ਨਹੀਂ ਹੁੰਦੇ। ਦੋ ਮੱਝਾਂ ਵਾ ਦੋਸਤੋ ਦਿਖਾਈਆਂ, ਇੱਕ ਜਿਹੜੀ ਤਾਜੀ ਸੂਈ ਮੱਝ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ, ਤੇ ਜਿਹੜੀ ਮੱਝ ਦੋਸਤੋ ਇਹ ਨਾਲ ਬੱਧੀ ਪਹਿਲੇ ਨੰਬਰ ਤੇ, ਇਹ ਮੱਝ ਗੱਭਣ ਆ। ਚਾਰੇ ਥਣਾਂ ਦੀ ਟਿੱਪ ਕੇ ਪਾਸ ਕਰਕੇ ਦੋਸਤੋ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਜਿੱਦਾਂ ਮੈਂ ਫੇਰ ਬੋਲ ਦਿੰਦਾ, ਪਿੰਡ ਦੋਸਤੋ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਇਹ ਲਾਉਣਾ।
ਫੋਨ ਨੰਬਰ ਭਾਜੀ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
94649 38807।
ਹਾਂਜੀ, ਠੀਕ ਹੈ ਜੀ।
ਹਾਂਜੀ।
ਦੋਸਤੋ ਨੰਬਰ ਵੀਰ ਨੇ ਆਪਣਾ ਦੱਸਤਾ, ਨੰਬਰ ਮੈਂ ਸਕਰੀਨ ਤੇ ਵੀ ਚਲਾ ਦੂੰਗਾ। ਜਿਹੜਾ ਦੋਵਾਂ ਪਸ਼ੂਆਂ ਚੋਂ ਜਿਹੜੇ ਵੀਰ ਨੂੰ ਪਸ਼ੂ ਪਸੰਦ ਆਊਗਾ, ਉਹ ਵੀਰ ਨਾਲ ਤੁਸੀਂ ਗੱਲਬਾਤ ਕਰਕੇ ਪਸ਼ੂ ਖਰੀਦ ਸਕਦੇ ਜੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।